ਕਰਦਾ ਅਰਜਨ, ਉਹ ਨੀਲੇ ਝੁੱਲ ਵਾਲਾ ਚੱਲਿਆ। ਹੁਣ ਇਹਨਾਂ ਦੀਆਂ ਕੀਮਤਾਂ ਤਾਂ ਅਨਮੋਲ ਹੀਰੇ ਆ, ਵੀਹ ਵੀਹ ਪੱਚੀ ਪੱਚੀ ਲੱਖ ਰੁਪਈਏ ਦਾ ਬੌਲਦ ਆ, ਉਹ ਵੀ ਕੋਈ ਦਿੰਦਾ ਨਹੀਂ ਹੈਗਾ। ਇਹ ਬੱਚਾ ਵੀ ਤੁਹਾਡੀਆਂ ਹੀਟਾਂ 'ਚ ਪ੍ਰੈਕਟਿਸ ਦੇ ਵਿੱਚ ਮੈਦਾਨ ਤਾਂ ਜੁੜਨੇ ਆ। ਹੋਰ ਬੱਚੇ ਵੀ ਜਿਹੜੇ ਆ, ਇਹਦੀ ਵੀ ਦੇਖਦੇ ਆ ਵੀ ਕਿਹੜੀ ਹੀਟ ਆ ਲੋਕਾਂ ਦਾ ਖਿੱਚ ਦਾ ਕੇਂਦਰ ਰਹੂਗਾ, ਕਿਉਂਕਿ ਦੁਨੀਆ ਦੇ ਵੀਰੋ ਜਿੱਥੇ ਚਰਚਾ ਸੱਤ ਸਮੁੰਦਰੋਂ ਪਾਰ ਵੀ ਛਿੜੀ ਹੋਈ ਆ ਤੇ ਗਊ ਦੇ ਜਾਏ ਵੱਡੇ ਸਤਿਕਾਰ ਦੇ ਨਾਲ। ਤੇ ਇਧਰੋਂ ਥਾਣੇਦਾਰ ਸਦੌ ਵਾਲੇ ਹਾਕਮ ਸਿੰਘ ਦਾ ਪੁੱਤ ਚੱਲਿਆ ਮੌਜੂਦਾ, ਇਹਨਾਂ ਦੇ ਫਾਦਰ ਸਾਹਿਬ ਸਬ ਇੰਸਪੈਕਟਰ ਵੀ ਲਿਆ ਦੁੱਲੇ ਉਹਨਾਂ ਨੇ ਵੀ ਬਾਬੂ ਸਿੰਘ ਆਸੀ ਕਲਾ।
ਕਿੰਨੀ ਦਾ ਕਿੱਥੇ ਲੈ ਕੇ ਆਇਆ? ਦੇਖ ਜਾਂਦਾ ਆ ਤੇਰੇ ਸਾਹਮਣੇ ਤਾਂ ਜਾਂਦਾ।
ਵਾਹ ਬਈ ਵਾਹ,
ਆ ਜਾਂਦਾ ਉਹ ਭੈਣ ਦੀ।
ਭਾਈ ਸਿੰਮੇ ਹੋਣੀ, ਹੈਪੀ ਹੋਣੀ ਕਸੁੰਬੜੀ ਵਾਲੇ
ਨਾ
ਬੱਚੇ ਬਾਈ ਜੀ ਸਾਰਿਆਂ ਤੋਂ ਚੜ੍ਹਦੇ ਤੋਂ ਚੜ੍ਹਦੇ ਆ।
ਕਰਦਾ ਸੈੱਟ ਆ ਟਾਰਜਨ ਵਾਲਾ, ਉਹ ਦੇਖੋ ਕਰਦਾ ਸੈੱਟ ਇਹਨਾਂ ਦਾ ਟਾਰਜਨ ਲੋਲੀ ਸਾਈਡ।
ਲੈ ਚਲੋ ਲੈ ਚਲੋ, ਇਹ ਗੋਲਡੀ ਹੋਣੀ, ਇਹ ਬੱਚੇ ਦੀ ਵੀ ਉਦਣੇ ਚਰਚਾ ਜ਼ਿਆਦੇ ਸੀ।
ਗੋਗਾ ਫੜੀ
ਇਹ ਪਟਵਾਰੀ
ਨਾ ਦਾ ਬੱਚਿਆਂ ਬਹੁਤ, ਉਹ ਵੀ ਬਹੁਤ ਭੱਜਿਆ ਉਦੋਂ।
ਸਾਰੀਆਂ ਹੀ ਉਧਰ ਲੈ ਚਲੋ ਸਟਾਰਟਿੰਗ ਪੁਆਇੰਟ ਤੇ। ਡਾਕਟਰ ਕਿੰਨੀ ਹੋਣੀ ਕੁੱਲੇ ਵਾਲੇ ਬਾਈ ਅਮਰਤ ਹੋਣੀ ਆਪਣਾ ਜੋ ਉਹਨਾਂ ਦਾ ਚੱਲਿਆ ਵਾ।
ਲਾਮਾ ਉਹਦਾ ਦੇਖ ਲੈ, ਇਹ ਲਾਮਾ ਚਿੱਟਾ ਬਣੀ ਜਾਂਦਾ ਤੇ ਉਹਦਾ ਨਹੀਂ ਬਚਦਾ, ਭੱਜ ਗਿਆ ਉਹ ਉਹੀ ਆ, ਉਹੀ ਆ। ਉਹਦੇ ਸੰਖਿਆ ਨੇ ਹੋਣੀ।
ਲੈ ਉਹ ਭਾਈ ਤੁਹਾਡੇ ਪਿੰਡ ਦਾ ਪੀਤੇ ਉਹਨਾਂ ਦਾ ਵੀ ਆ ਗਿਆ, ਗੁੱਡੀ ਪੀਤੇ ਉਹਨਾਂ ਦੀ ਵੀ ਸਿੰਗਲ ਖੇਡ 'ਚ ਚੜੀ ਹੋਈ ਆ,
ਡਾਕਟਰ ਉਹ ਵੀ ਕੰਮ ਕਰਦੀ ਬਹੁਤ।
ਕਿਉਂਕਿ ਹਰੇਕ ਨੂੰ ਬਾਈ ਜੀ ਪਿੰਡ ਦਾ ਅੱਜ ਪੂਰੀ ਦੁਨੀਆ ਦੇ ਵਿੱਚ ਕਿਲਾ ਰਾਏਪੁਰ ਕਿਲਾ ਰਾਏਪੁਰ ਹੋਈ ਪਈ ਆ। YouTube ਤੇ ਵੀ ਲੋਕਾਂ ਨੂੰ ਬਹੁਤ ਵੱਡਾ ਚਾਅ ਵਾ, ਜਿਹੜੇ ਪ੍ਰਦੇਸ਼ਾਂ 'ਚ ਬੈਠੇ ਭਰਾ ਨੇ, ਭੈਣਾਂ, ਮਾਂ।
ਨਾ ਮਾ ਚਿੱਟਾ ਹੀ ਹੁੰਦਾ।
ਦੇਖ ਲਓ ਬਾਈ ਜੀ ਵੀ ਪ੍ਰੋਗਰਾਮ ਕਿੱਥੇ ਤੱਕ ਆ।
ਆਹ ਇਹ ਵੀ ਲਵਾਇਆ ਉਹ
ਪਚਾਸੀ ਗੱਡੀਆਂ ਤਾਂ ਹੁਣ ਭੱਜਣ ਗਈਆਂ ਨੇ, ਹਜੇ ਪੰਜਾਹ ਚਾਲੀ ਜੋੜੀਆਂ ਕੱਲਾ ਕੱਲਾ ਬੋਲਦ ਵੀਹ ਬੋਲਦ ਹਜੇ ਜਿਹੜੇ ਦੁਬਾਰਾ ਭੱਜਿਆ ਹੋਇਆ ਨਾ ਭੱਜਣੇ ਆ।
ਰੋਟੀ ਆ ਗਈ।
ਫਿਰ ਖੇਡ ਨੂੰ ਤਾਂ ਡੇਢ ਸੌ ਗੱਡੀ, ਸੌ ਦਾ ਅੰਕੜਾ ਤਾਂ ਪਾਰ ਹੋਣਾ ਹੀ ਹੋਣਾ ਵਾ। ਬੱਬੂ ਹੋਣੀ ਵਿਦੇਸ਼ੀ ਵਾਲੇ, ਕਰਮਜੀਤ ਕੰਮਾ ਬਲਾਲਾ,
ਹਾਂ ਕਿਹੜਾ ਜਾਂਦਾ ਲਾਂਡਾ?
ਜੱਸਾ ਕੋਚ ਵੀ ਆ ਗਿਆ ਕੁੱਲੇ ਵਾਲਾ।
ਗੱਜਣਾ
ਜੱਸੇ ਬਹੁਤ ਬਹੁਤ ਭੇਜ ਤੇ ਐਵੇਂ ਨਾ ਵਿੱਚ ਦੀ ਲੈ ਆਇਓ, ਫਿਰ ਫਿਰ ਮੁੜ ਕੇ ਕਹੋ ਜੀ ਆ ਦਸ ਮਿੰਟ ਬਾਅਦ ਲੈ ਚੱਲਦੇ ਆ।
ਇਹ ਨੀਂਦ ਹੈਗੀ ਕਿ ਜਮੀ ਨਹੀਂ ਹੈਗੀ ਹੈਗੀ ਸੰਨੀ
ਮੈਂ ਕਰਨਾ ਵੀ ਨਹੀਂ ਇਹੋ ਜਿਹੇ ਜੇ ਕੀਤਾ ਨਹੀਂ, ਕਿਉਂਕਿ ਵਾਹ ਵਾਹ ਵਾਹ। ਪੰਮੀ ਚਾਬਕ ਸਟਾਰਟਿੰਗ ਪੁਆਇੰਟ ਤੇ ਸਾਰੇ ਹੀ ਗੜਵਾਲ ਚਲੇ ਚੱਲੋ।
ਤੁਹਾਡਾ ਗਰੁੱਪ ਨਹੀਂ ਆਇਆ ਹਲੇ।
ਤਾਂ ਉਧਰੋਂ ਸੂਰਜ ਦਾ ਚਮਕਾਰਾ ਵੀ ਪੈ ਗਿਆ ਤੇ ਬੱਬੂ ਬੁਗਰਾ ਤੇ ਪਰਲੇ ਪਾਸੇ ਵੱਡਾ ਬੌਲਦ ਚੱਲਿਆ, ਇਹ ਪਿੰਡ ਬੁਗਰੇ ਦਾ ਵਾ ਬੱਬੂ ਹੋਣਾ ਦਾ, ਉਰਲੇ ਪਾਸੇ ਪਿੰਡ ਢਿੰਗੀ ਤੋਂ ਆ ਸੁਖਚੈਨ ਸਿੰਘ ਹੋਣੀ, ਇਹ ਵੀ ਪੁਰਾਣੇ ਬੰਦੇ ਆ।
ਚੰਨੂ ਵਾਲਾ ਜਾਂਦਾ ਜਿਹੜਾ ਕਾਲੇ ਜਾਣਾ ਜਿਹੜਾ ਹਟਾਣਾ
ਕੋਟ ਪੈਂਟ ਤਾਂ ਗੋਲੂ ਨੇ ਲਹਾਇਆ ਹੋਊਗਾ ਨਵਾਂ। ਕੀ ਗੱਲ ਗੁਰਵਿੰਦਰ, ਪੰਮੀ ਇੱਧਰ ਹੀ ਆ? ਪੰਮੀ ਹੁਸੈਨਪੁਰ ਸਟਾਰਟਿੰਗ ਪੁਆਇੰਟ ਤੇ ਜਾਵੇ, ਗੁਰਵਿੰਦਰ ਸਿੰਘ ਹੁਣੀ ਬੁਲਾ ਕੇ ਗਏ ਆ। ਲਓ ਬਾਈ ਜੀ, ਜੋੜੀ ਤਕਰੀਬਨ ਸਾਰੀਆਂ ਹੀ ਆ ਗਈਆਂ ਨੇ। ਆਜੋ ਆਜੋ ਪੈਰਥੀ ਵੀਰ, ਬਾਈ ਪੈਰਥੀ ਹੋਣੀ ਘਰ ਵਾਲੇ।
ਯਾਰ ਵੀਰੇ ਹੱਦ ਹੋ ਗਈ। ਬਾਹਰ
ਦੋ ਨੰਬਰ ਤੇ ਸੁੱਖਾ ਪੰਦੀ, ਮੱਟ ਵਾਲੀ ਦੁਆਬੇ ਚ ਪਿੰਡ ਆ ਇਹ। ਤਿੰਨ ਨੰਬਰ ਡੱਬਾ, ਦੋ ਨੰਬਰ ਹੀਟ ਦਾ ਗੁਰਮੀਤ ਧਲੇਰ, ਲਖਵੀਰ ਸਿੰਘ ਲੋਹਗੜ੍ਹ ਚਾਰ ਨੰਬਰ ਡੱਬਾ ਆਊਗਾ ਦੂਜੀ ਹੀਟ ਦਾ।
ਛੱਡਤੇ।
ਮੁਕਾਬਲਾ ਪੂਰਾ ਸਖਤ ਆ ਤੇ ਪਰਲੇ ਪਾਸੇ ਇੱਕ ਨੰਬਰ ਡੱਬਾ ਕਰਮਜੀਤ ਕੱਲੇ ਬੁਲਾਲੇ ਦਾ
ਮਾਰ ਕੱਢ ਦਿੰਨੇ ਆ।
ਟੱਕਰ ਵੱਡੀ ਆ, ਹੁਣ ਫੈਸਲਾ ਮੁੰਡੇ ਕਰਨਗੇ।
ਜੈਂਗੋ ਵਾਲਾ ਹੀ
ਜੈਂਗੋ ਸਾਈਡ ਤੇ ਮਿਲ ਜਾਂਦਾ। ਜੈਂਗੋ ਜਿੱਤੇ,
ਜੈਂਗੋ ਉਹ ਨਹੀਂ, ਉਹ ਜਿੱਤ ਗਏ, ਜੈਂਗੋ ਜਿੱਤ ਗਿਆ।
ਜੈਂਗੋ ਲੈ ਗਿਆ। ਉਹ ਬੱਚੇ ਜਾਂਦੇ ਨੇ ਯਾਰ।
ਮਾਰ ਗਿਆ।
ਅਰੇ ਭੌਂਸਾਂ ਨੇ ਨਿਕਲੇ ਤਾਂ ਹੈਗੇ ਨੇ ਵਧੀਆ।
ਨਿਕਲ ਗਏ।
ਆ ਬੱਚਾ ਉਹ ਆ ਗਿਆ ਚੱਲ ਬਿਜਲੀ ਵਾਲੇ ਦੇ ਉਹ ਵੀ ਅੱਛਾ ਉਹ ਜਾਂਦੇ ਫਸੇ ਜਾਂਦੇ ਨੇ, ਲੈ ਦੂਆ ਤਾਂ ਕਰ ਜਾਣਗੇ।
ਉਹ ਜਿੱਤ ਜਿੱਤ ਤਾਂ ਦੂਆ ਹੀ ਕਰ ਗਏ ਉਹ।
ਨਾ ਨਾ, ਉਹ ਵੀ ਦੱਬ ਗਏ।
ਨਹੀਂ, ਉਹ ਬੱਚੇ ਜਾਂਦੇ ਆ।
ਆ ਤਾਂ ਕੁਰਸੀ ਉਹਦਾ ਹੋਈ ਹੋਈ
ਉਹ ਕਿੰਨਾ ਬੜਾ ਬਾਬੂ
ਛੱਡ ਤੇ।
ਆ ਫਾਈਨਲ ਹੀ ਆ ਬਸ। ਤੂੰ ਐ ਹਿਸਾਬ ਲਾ, ਸੋਨੂ ਹੁਣੀ ਗਏ।
ਆ ਲੈ ਗਿਆ ਫੌਜੀ, ਫੌਜੀ ਜਾਂਦਾ
ਨਹੀਂ
ਉਹ ਹੱਥੀ ਖੜਾ ਕਰੀ ਜਾਂਦਾ ਮਾਰ ਤੂੰ ਹਜੇ ਆ ਬੋਲ ਕੱਟ ਗਿਆ ਅੰਦਰ ਲਾ ਫੌਜੀ ਨਾਲ।
ਉਹ ਨਾ
ਉਹ ਭੈਣ ਦਾ ਯਾਰ ਹੱਥ ਦੇ ਹੱਥੀ ਖੜੇ ਕਰੀ ਜਾਂਦੇ ਆ।
ਉਹ ਗੋਗਾ ਗਾ, ਗੋਗਾ ਗਿਆ, ਗੋਗਾ ਗਿਆ।
ਆ ਵਾ ਨਾਟ ਕਰਾਂ, ਨਾਟ ਕਰਾਂ ਖਿੱਚ, ਉਹ ਨਾਟ ਕਰਾਂ ਖਿੱਚ, ਨਾਟ ਕਰਾਂ ਖਿੱਚ।
ਤੇ ਉਧਰੋਂ ਬਗਲੀ ਵਾਲਾ ਆਉਂਦਾ, ਛਪਾਰ ਵਾਲਾ ਆਉਂਦਾ ਤੇ ਦੇਖਦੇ ਆ ਮੁਕਾਬਲਾ ਕਿੱਥੇ ਬਣੀ। ਫਸਵੀਂ ਟੱਕਰ ਆ, ਫਸਵੀਂ ਟੱਕਰ, ਫਸਵੀਂ ਟੱਕਰ, ਫਸਵੀਂ ਟੱਕਰ। ਇਹ
ਕੋਈ ਚੱਕ ਤੇ ਭੈਣ ਦਾ ਖਿੱਚ ਦੇ। ਉਹ ਜਿੱਤ ਗਿਆ ਨਾਲ, ਉਹ ਜਿੱਤ ਗਏ। ਚੱਕ ਖਿੱਚ
ਜਿੱਤ ਗਿਆ, ਜਿੱਤ ਗਿਆ।
ਆ ਛੱਡ ਤੇ। ਆਹ ਸਾਫ ਨੇ ਬੱਚੇ ਬਈ, ਸਹੀ ਜੀ ਗੱਲ ਨਹੀਂ ਨਾ ਬਾਈ, ਆਹੀ ਦੂਰ ਲੈ ਗਏ।
ਕੀ ਬਾਤ ਆ, ਉਂਗਲ ਕਰਤੀ।
ਆਹ ਛੱਡ ਤੇ ਵੀਰੇ।
ਕਿਉਂ ਹੋ ਗਿਆ?
ਇਹ ਆਹ ਬੋਲ ਤਾਂ ਗਲਤ ਆ ਭੈਣ ਦਾ ਯਾਰ।
ਤੇਰੀ ਭੈਣ ਤੂੰ ਵੀ
ਇਹ ਲੈ, ਉਹ ਖਰਾਬ ਹੋ ਗਈ, ਉਹਦਾ ਖਰਾਬ ਹੋ ਗਈ ਉਹ।
ਉਹ ਨਹੀਂ, ਉਹ ਮੱਤ ਕੇ ਚਲੇ ਗਿਆ ਉਧਰ ਨੂੰ।
ਕੀ ਕਰੂੰ ਮੋੜ ਕੇ? ਕੀ ਗੱਲ ਇਹਨੂੰ
ਕੀ ਪਾਣੀ ਪਰਲੇ ਪਾਸੇ
ਲੈ ਵੀ ਉਧਰ ਨੂੰ ਜਾਂਦਾ ਇਹ। ਨਹੀਂ ਆ ਗਏ, ਉਹ ਆ ਗਏ। ਆਹ ਗਲਤ ਆ ਹੋ ਗਿਆ ਤਾਂ ਨਹੀਂ ਤਿੰਨ ਹੀ ਆਈਆਂ ਨੇ।
ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ ਆ। ਸੁੱਖ ਪੰਜ ਕਿਲਾ ਰਾਏਪੁਰ ਤੇ
ਨਹੀਂ ਰਹਿ ਗਿਆ ਬਾਲ, ਬਾਲ ਸੁੰਨ ਹੋ ਗਿਆ, ਬਾਲ ਤੋਂ ਭੱਜ ਵੀ ਨਹੀਂ ਰਿਹਾ। ਦੇਖ ਲੈ ਲੈ, ਬਾਲ ਤੋਂ ਅੱਜ ਭੱਜ ਵੀ ਨਹੀਂ ਰਿਹਾ, ਅੱਜ ਬਾਲ ਤੋਂ ਭੱਜੇ ਨਹੀਂ ਰਿਹਾ।
ਕਿੱਥੇ ਗੱਲ ਕਰਦੀ ਆ ਤੇ ਇਧਰੋਂ ਬਿੱਟੂ ਫੀਤਾ ਇਹ ਚੱਲਿਆ ਬਾਜੀ।
ਰਾਜਾ ਨਹੀਂ, ਉਹ ਰਾਜਾ ਨਹੀਂ,
ਵਾਹ ਵੀ ਵਾਹ, ਸੋਨੀ ਆਸਤੀ ਤੇ ਇਧਰੋਂ ਇਹ ਠੁੱਲੀ ਵਾਲ।
ਰਾਜਾ ਥੋੜੂਗਾ ਰਾਜਾ ਸਿੰਘ ਨੇ।
ਅੱਜ ਦਾ ਦਿਨ ਐਮਐਲਏ ਸਾਹਿਬ ਸਤਿਕਾਰਯੋਗ ਸਰਦਾਰ
ਛੱਡ ਤੇ ਬੱਚੇ ਦੇਖਦੇ ਕੀ ਕਰਦੇ ਜਿਹੜੇ ਅੱਗ ਲਾਉਣ ਵਾਲੇ ਬਹੁਤ ਸੀਗੇ। ਨਹੀਂ ਬਈ ਨਿਕਲਣਾ ਨਹੀਂ
ਨਾਲ ਹੀ ਬਾਈ ਜੀ ਸੋਨੀ ਲੋਕੋ ਦਾ ਕਾਰਾ, ਟੱਕਰ ਫਸਵੀਂ ਹੋ ਗਈ, ਟੱਕਰ ਫਸਵੀਂ ਹੋ ਗਈ, ਟੱਕਰ ਫਸਵੀਂ ਹੋ ਗਈ, ਟੱਕਰ ਫਸਵੀਂ ਹੋ ਗਈ, ਟੱਕਰ ਫਸਵੀਂ ਹੋ ਗਈ।
ਗਿਰਿਆ ਹੀ ਆੜੀ ਸੀ।
ਤਿੰਨੇ ਹੀ ਨੇ।
ਉਹ ਆ ਕੀ ਹੋ ਗਿਆ? ਉਹ ਆ ਗਿਆ ਇੱਧਰ। ਚੱਕ ਹੋ ਗਿਆ, ਹੋ ਗਿਆ,
ਬਣ ਗਿਆ।
ਹੋ ਗਿਆ ਉੱਧਰ।